ਵਿਖਾਉਣੀ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਜੀ 15-16 ਕਿਲੋ ਦੁੱਧ ਦਿੱਤਾ ਇਹਨੇ।
ਤਾਜੀ ਨੇ ਹੈ?
ਤਾਜੀ ਨੇ।
ਹੁਣ
ਤੇ ਹੁਣ 5-6 ਕਿਲੋ ਹੋਊਗਾ।
ਠੀਕ ਆ। ਹੁਣ ਗੱਬਣ ਕਿੰਨੇ ਚਿਰ ਦੀ ਹੋ ਗਈ ਬਾਈ?
6 ਮਹੀਨਿਆਂ ਦੀ ਗੱਭਣ ਹੈ।
ਚੈੱਕ ਪਾਸ ਹੈ?
ਚੈੱਕ ਪਾਸ ਹੈ।
ਠੀਕ ਆ। ਚਵਾਈ ਚੁਵਾਈ ਤੂੰ ਕਿਵੇਂ ਆ ਬਾਈ?
ਚੁਆਈ ਬਹੁਤ ਪੋਲੀ ਹੈ ਜੀ।
ਓਕੇ ਜਾਵਾਂ। ਤੇ ਤਾਜੀ ਨੇ ਦੁੱਧ 15-16 ਕਿਲੋ ਦਿੱਤਾ ਹੈ?
ਹਾਂਜੀ, ਸੱਤਵਾਂ ਮਹੀਨਾ ਲੱਗਾ ਇਹਨੂੰ, 6 ਦੀ ਹੈਗੀ।
ਸੱਤਵਾਂ ਮਹੀਨਾ। ਦੋਵੇਂ ਟਾਈਮ ਹੀ ਮਿਲਦੀ ਹਜੇ ਵੀ?
ਦੋਵੇਂ ਟਾਈਮ ਪਹਾੜੇ ਤੇ।
ਕੀ ਬਾਤ ਆ ਫਿਰ ਤਾਂ ਯਾਰ, ਉਦੋਂ ਸੀਲ ਦੀ ਤਾਂ ਫਿਰ ਹਨਾ।
ਹਾਂਜੀ।
ਮੈਂਹ ਚੰਗੀ ਆ ਬਾਈ ਹਨਾ।
ਹਾਂਜੀ।
ਕਿੰਨੇ ਦੀ ਦੇਣੀ ਪਾਲ ਬਾਈ?
ਇਹ ਦੇ ਦਿਆਂਗੇ ਆਪਾਂ 72,000 ਦੀ।
72,000। ਲਾਡ ਪਿਆਰ ਕੋਈ ਹੈ?
ਹਾਂਜੀ, ਕਰਾਂਗੇ ਜ਼ਰੂਰ।
ਠੀਕ, ਕੱਢੀ ਗਿਆ ਬਾਹਰੋਂ ਤੋਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ। ਇਹ ਤੋਂ ਗਾਂਹ ਹੱਦ ਜਿਹੜੀ ਜ਼ਿਲ੍ਹੇ ਫਿਰੋਜ਼ਪੁਰ ਦੇ ਸ਼ੁਰੂ ਹੋ ਜਾਂਦੀ ਆ, ਤੂਤ ਪਿੰਡ ਆ ਜਾਂਦਾ ਵਾ। ਪਾਲ ਬਾਈ ਦੇ ਕੋਲੇ ਆ, ਝਾੜੀ ਵਾਲੇ ਪਿੰਡ ਦੇ ਵਿੱਚ ਆ, ਤੇ ਜਾਨਵਰ ਤੁਹਾਨੂੰ ਦੋ ਵਿਖਾਉਣੇ ਆ, ਦੋਵੇਂ ਹੀ ਮਿੱਤਰੋ ਬਾਕਮਾਲ ਦਿਖਾ ਦੇਣੇ। ਇੱਕ ਤਾਂ ਤੋਕੜ ਗੱਬਣ ਫਿਰ ਮੱਝ ਦਿਖਾ ਦੇਣੀ ਅੱਜ ਤੁਹਾਨੂੰ ਪੂਰੀ ਚੰਗੀ, ਤੇ ਇੱਕ ਤੁਹਾਨੂੰ ਝੋਟੀ ਵਿਖਾ ਦੇਣੀ ਆ ਸੂਣ ਵਾਲੀ। ਕਰਦੇ ਆ ਗੱਲਬਾਤ, ਪਹਿਲਾਂ ਇਹਨਾਂ ਦੀ ਜਾਣਕਾਰੀ ਲੈ ਲਈਏ, ਅਗਲੇ ਕਾਰਵਾਈ ਆਪਾਂ ਫੇਰ ਕਰਦੇ ਆ। ਸਤਿ ਸ਼੍ਰੀ ਅਕਾਲ ਪਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ? ਠੀਕ ਆ ਬਾਈ।
ਹਾਂਜੀ, ਬਿਲਕੁਲ ਠੀਕ ਹੈ ਜੀ।
ਪਾਲ ਬਾਈ, ਜਿਹੜੀ ਮੱਝ ਆਪਣੀ ਆ ਕੋਲੇ ਖੜੀ ਆ ਤੇਰੇ ਹਨਾ, ਪਹਿਲੇ ਨੰਬਰ ਤੇ ਵਿਖਾਉਣੀ ਆ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ। ਇਹ ਜੀ 15-16 ਕਿਲੋ ਦੁੱਧ ਦਿੱਤਾ ਇਹਨੇ।
ਤਾਜੀ ਨੇ ਹੈ?
ਤਾਜੀ ਨੇ।
ਹੁਣ
ਤੇ ਹੁਣ 5-6 ਕਿਲੋ ਹੋਊਗਾ।
ਠੀਕ ਆ। ਹੁਣ ਗੱਬਣ ਕਿੰਨੇ ਚਿਰ ਦੀ ਹੋ ਗਈ ਬਾਈ?
6 ਮਹੀਨਿਆਂ ਦੀ ਗੱਭਣ ਹੈ ਜੀ।
ਚੈੱਕ ਪਾਸ ਹੈ?
ਚੈੱਕ ਪਾਸ ਹੈ।
ਠੀਕ ਆ। ਤੇ ਚਵਾਈ ਚੁਵਾਈ ਤੂੰ ਕਿਵੇਂ ਆ ਬਾਈ?
ਚੁਆਈ ਬਹੁਤ ਪੋਲੀ ਹੈ ਜੀ।
ਓਕੇ ਜਾਵਾਂ। ਤੇ ਤਾਜੀ ਨੇ ਦੁੱਧ 15-16 ਕਿਲੋ ਦਿੱਤਾ ਹੈ?
ਹਾਂਜੀ, ਸੱਤਵਾਂ ਮਹੀਨਾ ਲੱਗਾ ਇਹਨੂੰ, 6 ਦੀ ਹੈਗੀ।
ਸੱਤਵਾਂ ਮਹੀਨਾ। ਦੋਵੇਂ ਟਾਈਮ ਹੀ ਮਿਲਦੀ ਹਜੇ ਵੀ?
ਦੋਵੇਂ ਟਾਈਮ ਪਹਾੜੇ ਤੇ।
ਕੀ ਬਾਤ ਆ ਫਿਰ ਤਾਂ ਯਾਰ, ਉਦੋਂ ਸੀਲ ਦੀ ਤਾਂ ਫਿਰ ਹਨਾ।
ਹਾਂਜੀ ਹਾਂਜੀ।
ਮੈਂਹ ਚੰਗੀ ਆ ਬਾਈ ਹਨਾ। ਕਿੰਨੇ ਦੀ ਦੇਣੀ ਪਾਲ ਬਾਈ?
ਇਹ ਦੇ ਦਿਆਂਗੇ ਆਪਾਂ 72,000 ਦੀ।
72,000। ਲਾਡ ਪਿਆਰ ਕੋਈ ਹੈ?
ਹਾਂਜੀ, ਕਰਾਂਗੇ ਜ਼ਰੂਰ।
ਠੀਕ, ਕੱਢੀ ਗਿਆ ਬਾਹਰੋਂ ਤੋਰੀ ਬਈ, ਮੜਿਆ ਖੋਲੀ ਇਹਨੂੰ। ਸੂਆ ਕਿੰਨਵਾ ਬਾਈ ਇਹ?
ਦਿਖਾ ਦਿਓ ਜੀ। ਹਾਂਜੀ।
ਸੂਆ ਕਿੰਨਵਾ ਸੂਗੀ ਇਹ?
ਇਹ ਜੀ ਤੀਜਾ ਸੂਆ ਸੂੰਦੀ।
ਠੀਕ ਆ। ਲੈ ਮਿੱਤਰੋ, ਤੀਜਾ ਸੂਆ ਸੂਣ ਵਾਲੀ ਆ ਕਰਮ ਵਾਲੀ। ਸੱਤਵੇਂ ਮਹੀਨੇ ਦੇ ਵਿੱਚ ਇਹ ਵੜੀ ਹੋਈ ਹੈ, 6 ਮਹੀਨੇ ਕੰਪਲੀਟ ਕਰਕੇ। ਦੁੱਧ ਇਹਦੇ ਥੱਲੇ ਜਿਹੜਾ ਹੁਣ ਤਿਆਰ ਆ, ਹਾਜ਼ਰ ਆ, ਉਹ 5-6 ਕਿਲੋ ਆ। ਸੀਲ ਪਾਣ ਵਾਲਾ ਤਾਂ ਹੁਣ ਤੁਸੀਂ ਆਪ ਹੀ ਵੇਖ ਲਓ ਵੀ ਜਿਹੜੀ 7 ਮਹੀਨਿਆਂ ਦੀ ਗੱਭਣ ਹੋ ਕੇ ਹਜੇ ਵੀ ਦੋਵੇਂ ਟਾਈਮ ਮਿਲੀ ਜਾਂਦੀ ਆ, ਤੇ ਫਿਰ ਉਹ ਤਾਂ ਹੁਣ ਇਹਦਾ ਨਤੀਜਾ ਜਿਹੜਾ ਸਾਹਮਣੇ ਲੰਮਾ ਸਮਾਂ ਦੁੱਧ ਦੇਣ ਵਾਲਾ ਤਾਂ ਆਇਆ ਹੀ ਹੋਇਆ ਵਾ। ਬਾਕੀ ਮੈਂਹ ਤਾਜੀ ਨੇ ਵੀ ਦੁੱਧ 14, 15, 16 ਕਿਲੋ ਦਿੱਤਾ ਤੇ ਦਿੱਤਾ ਵੀ ਹੋਊਗਾ, ਕਿਉਂਕਿ ਮੈਂਹ ਦਾ ਲੇਵੇ ਦਾ ਲਿਬਾਸ, ਮੈਂਹ ਦੇ ਅੰਗ ਅਗਵਾਈ ਭਰਦੇ ਆ ਵੀ ਵਾਕਈ ਮੈਂਹ ਦੁੱਧ ਵਾਲੀ ਆ। ਹੁਣ ਵੀ ਤੁਸੀਂ ਐ ਵੇਖ ਲਓ ਵੀ ਲੇਵਾ ਤਾਂ ਐ ਕਹਿੰਦਾ ਵੀ ਜਿਵੇਂ 10 ਕਿਲੋ ਦੁੱਧ ਮੈਂਹ ਦੇ ਥੱਲੇ ਹੁਣ ਹੋਊਗਾ, ਪਰ ਜਿੰਨਾ ਹੈਗਾ 5-6 ਕਿਲੋ ਆ। ਟੀਕਾ ਟੂਕਾ ਤਾਂ ਨਹੀਂ ਲੈਂਦੀ ਬਾਈ?
ਨਾ ਜੀ ਨਾ, ਪਹਾੜੇ ਤੇ।
ਪਹਾੜੇ ਤੇ ਖੁਸ਼ ਹੋ ਕੇ ਮਿਲਦੀ ਆ।
ਦੋਵੇਂ ਟਾਈਮ ਪਹਾੜੇ ਤੇ।
ਠੀਕ ਆ ਬਾਈ, ਕੀ ਬਾਤ ਆ, ਫਿਰ ਤਾਂ ਠੀਕ ਆ ਯਾਰ। ਲੈ ਮਿੱਤਰੋ, ਰੇਟ ਵੀ ਠੀਕ ਆ ਤੇ ਮੈਂਹ ਵੀ ਚੰਗੀ ਆ। ਬਾਕੀ ਟਿਕਾਣਾ ਵੀ ਮੈਂਹ ਦਾ ਚੰਗਾ ਤਿਆਰ ਹੋ ਕੇ ਬਣੂਗਾ, ਕਿਉਂਕਿ ਸਿੰਗ ਦੀ ਬਸ ਸਿੰਗ ਵਿਖਾਈ ਪੁੱਤ, ਦੋਵੇਂ ਇੱਕੋ ਜਿਹੇ ਸਿੰਗ ਦੇ, ਮੂੰਹ ਮੱਥੇ ਦੀ ਸਾਫ ਸੁਥਰੀ ਆ ਕਰਮ ਵਾਲੀ, ਜਿੰਨੀ ਹੈਗੀ ਆ ਚੰਗੀ ਆ ਬਾਈ। 2 ਨੰਬਰ ਤੇ ਮੈਂਹ ਜਿਹੜੀ ਬਈ?
ਇਹ ਪਹਿਲਣ ਝੋਟੀ ਹੈ ਜੀ।
ਠੀਕ ਆ ਬਾਈ, ਕਿੰਨੇ ਦਿਨ ਲੈ ਜੂਗੀ ਬਾਈ?
ਇਹ ਹਫਤਾ ਰਹਿੰਦਾ ਜੀ ਇਹਦਾ ਜੀ।
ਇਹਦਾ ਹਫਤਾ ਰਹਿੰਦਾ ਹੈ।
ਹਾਂਜੀ।
ਠੀਕ ਆ, ਕਿੰਨੇ ਦੀ ਦੇ ਦਈਏ ਬਾਈ ਪਾਲੇ?
ਇਹਦਾ ਜੀ 75,000 ਮੰਗਦੇ।
75,000 ਰੁਪਏ ਮਾਣ ਤਾਣ।
ਮਾਣ ਤਾਣ ਹੋ ਜਾਊਗਾ ਜੀ।
ਠੀਕ ਆ, ਲੈ ਮਿੱਤਰੋ ਪਹਿਲਣ ਝੋਟੀ ਆ, ਦੁੱਧ ਇਹਨੇ ਵੀ 10-11 ਕਿਲੋ ਦੇਈ ਜਾਣਾ ਟੌਰਾਂ ਨਾਲ, ਭਲਾਂ ਦੇ ਵਿੱਚ ਆਈ ਹੋਈ ਆ, ਸੂਣ ਦੇ ਵਿੱਚ 5-7 ਦਿਨ ਲੈ ਜੂਗੀ ਹਜੇ। ਲੇਵਾ ਸੋਹਣਾ ਤਿਆਰ ਕਰਦੀ ਆਉਂਦੀ ਆ, ਕਿਉਂਕਿ ਸੂਣ ਤੋਂ ਬਾਅਦ ਇਹਨੇ ਲੇਵਾ ਬਹੁਤ ਵਧੀਆ ਨਿਖੇਰ ਆਉਣਾ ਕਰਮ ਵਾਲੀ ਨੇ, ਦੇਖ ਲਓ ਮਿੱਤਰੋ। ਬਾਕੀ ਚੰਗੀ ਆ, ਨਵਾਈ ਧਵਾਈ ਨਹੀਂ, ਸ਼ਿੰਗਾਰ ਨਹੀਂ ਹੋਇਆ, ਅੱਜ ਤੋਂ ਉਵੇਂ ਹੀ ਮਈਆਂ ਜਿਵੇਂ ਸਿੰਪਲ ਖੜੀਆਂ, ਕਿਉਂਕਿ ਲਾਈਟ ਆ ਜਿਹੜਾ ਉਹ ਹਾੜੀ ਦਾ ਸੀਜ਼ਨ ਚੱਲਦਾ ਕਰਕੇ ਹੁਣ ਪਿੰਡਾਂ ਦੇ ਵਿੱਚ ਘੱਟ ਆਉਂਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਕਰੀ ਲਾਈਟ ਜਿਹੜੀ ਉਹ ਕੱਟੀ ਜਾਂਦੀ ਹੁੰਦੀ ਆ, ਇਹਨਾਂ ਕਰਕੇ ਸੀਜ਼ਨ ਕਰਕੇ ਉਹ ਮਤਲਬ ਰਾਤ ਨੂੰ ਜਦੋਂ ਆਪਣਾ ਪੈਣ ਬਹਿਣ ਦਾ ਟਾਈਮ ਹੁੰਦਾ ਉਦੋਂ ਆਉਂਦੀ ਆ। ਮੈਂ ਇਹ ਵੀ ਚੰਗੀ ਆ, ਭਾ ਠੀਕ ਆ, 75,000 ਆ। ਹੁਣ ਤੁਸੀਂ ਕਹਿਣਾ ਵੀ ਉਹ ਸੱਜਰ 75,000 ਦੀ ਆ। ਕੁਆਲਿਟੀ ਕੁਆਲਿਟੀ ਦਾ ਰੇਟ ਆ ਬਾਈ, ਹਰ ਚੀਜ਼ ਦਾ ਰੇਟ ਹੁੰਦਾ, ਹਰ ਪੱਖ ਦਾ ਰੇਟ ਹੁੰਦਾ। ਬਾਕੀ ਜੋ ਚੀਜ਼ ਦੀ ਜੱਚਤ ਆ ਉਹ ਜੱਚਤ ਅਲੱਗ ਤਰੀਕੇ ਦੀ ਹੁੰਦੀ ਆ, ਜੋ ਚੀਜ਼ ਦੀ ਵਡਿਆਈ ਆ ਉਹ ਚੀਜ਼ ਦੀ ਅਲੱਗ ਤਰੀਕੇ ਨਾਲ ਕੀਤੀ ਜਾਂਦੀ ਹੁੰਦੀ ਆ, ਜੋ ਚੀਜ਼ ਦੇ ਪੱਖ ਆ ਉਹ ਅਲੱਗ ਤਰੀਕੇ ਨਾਲ ਦੱਸੇ ਜਾਂਦੇ।
ਆਹ ਤਾਂ ਜੀ ਮੈਂ ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਵਾਕਿਆ ਯਾਰ ਗਹਿਣਾ ਹੀ ਆ ਹਨਾ।
ਅਮਰੀਕਨ ਗਾਂ ਵਾਂਗੂ ਲੇਵਾ ਬਣਾਉਂਦੀ ਹੈ।
ਬਾਈ ਨੰਬਰ ਦਈ ਪਾਲ ਬਾਈ।
88474 ਜੀ 81103।
ਇੱਕ ਵਾਰੀ ਹੋਰ ਬੋਲੀ ਜੀ।
88474 81103।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਫਿਰ ਪਾਉਣੇ ਆ ਕਿਸੇ ਨਵੇਂ ਪਿੰਡ ਦੇ ਵਿੱਚੋਂ ਬਾਤ। ਜਿਉਂਦੇ ਰਹੋ, ਧੰਨਵਾਦ।